ਇੱਕ ਫਾਇਦਾ ਹੋਰ ਜੇ, ਆਮ ਬੰਦੇ ਦੇ ਮੱਥੇ ਤੇ ਤਿਉੜੀ ਹੋਊਗੀ, ਇੱਥੇ ਸਾੜ ਪਊਗਾ, ਕਲਪਦੀ ਫਿਰਦੀ ਦੁਨੀਆ। ਇੰਨਾ ਕ੍ਰੋਧ ਵੱਧ ਗਿਆ, ਕਾਮ ਵਾਸ਼ਨਾ, ਦਿਨੇ ਰਾਤ ਧੱਕੇ ਖਾਂਦੇ ਫਿਰਦੇ, ਸਭ ਕੁਝ ਹੁੰਦੇ ਆ। ਕੋਈ ਨਸ਼ਾ ਖਾਂਦਾ, ਕੋਈ ਦਵਾਈ ਖਾਂਦਾ, ਨੀਂਦਰ ਨਹੀਂ ਪੈਂਦੀ। ਆ ਜਿਹੜੀਆਂ ਪੰਕਤੀਆਂ ਤੁਸੀਂ ਪੜ੍ਹੀਆਂ ਏ, ਸੇ ਜੰਤ ਭਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਸਭ ਤੋਂ ਪਹਿਲੀ ਬਰਕਤ ਜਦੋਂ ਕਥਾ ਕੀਰਤਨ ਚੱਲਦਾ ਹੋਵੇ ਤੇ ਕੋਈ ਰੂਹ ਨਾਲ ਬਹਿ ਕੇ ਸੁਣਦਾ ਹੋਵੇ ਤੇ ਹਿਰਦੇ ਤੇ ਠੰਡ ਪੈਂਦੀ ਆ, ਸਕੂਨ ਮਿਲਦਾ। ਐਸੀ ਘਟਨਾ ਘਟੀ ਬਾਬਾ ਲਹਿਣਾ ਜੀ ਦੀ ਜ਼ਿੰਦਗੀ 'ਚ। ਅੰਮ੍ਰਿਤ ਵੇਲਾ ਏ, ਤੁਰੇ ਜਾ ਰਹੇ ਨੇ। ਪੁਰਾਣੇ ਸਮੇਂ 'ਚ ਤਕਰੀਬਨ ਹੀ ਅੰਮ੍ਰਿਤ ਵੇਲੇ ਲੋਕੀ ਬਾਹਰ ਅੰਦਰ ਜਾਂਦੇ ਸੀ। ਤੇ ਭਾਈ ਜੋਧ ਜੀ ਦਾ ਜ਼ਿਕਰ ਆਉਂਦਾ ਏ। ਤਿੰਨ ਸੱਸੇ ਆ ਗੁਰਮਤਿ ਦੇ। ਪਹਿਲਾ ਸੱਸਾ ਸੁਣਨਾ, ਤੁਸੀਂ ਸੁਣ ਰਹੇ ਹੋ ਸਾਰੇ, ਕਈ ਨਹੀਂ ਆਏ। ਦੂਸਰਾ ਸੱਸਾ ਸਮਝ ਆਉਣੀ, ਤੁਸੀਂ ਸਿਰ ਹਿਲਾਏ। ਤੀਸਰਾ ਸੱਸਾ ਸਮਾ ਜਾਣਾ, ਸਮਾਪਤੀ। ਜਦੋਂ ਬਾਬਾ ਲਹਿਣਾ ਜੀ ਤੁਰੇ ਜਾ ਰਹੇ ਨੇ ਤੇ ਇੱਕ ਰੰਗਿਆ ਹੋਇਆ ਸਿੱਖ ਪਾਠ ਕਰ ਰਿਹਾ ਪਾਠ, ਤੇ ਕਿਹੜੀ ਆਵਾਜ਼ ਆਈ? ਜਿਤ ਸੇਵਿਐ ਸੁਖ ਪਾਈਐ, ਸੋ ਸਾਹਿਬ ਸਦਾ ਸੰਭਾਲੀਐ। ਜਿਤ ਕੀਤਾ ਪਾਈਐ ਆਪਣਾ, ਸਾ ਘਾਲ ਬੁਰੀ ਕਿਉ ਘਾਲੀਐ। ਮੰਦਾ ਮੂਲ ਨ ਕੀਚਈ, ਦੇ ਲੰਮੀ ਨਦਰ ਨਿਹਾਲੀਐ। ਜਿਉ ਸਾਹਿਬ ਨਾਲ ਨ ਹਾਰੀਐ, ਤਵੇਹਾ ਪਾਸਾ ਢਾਲੀਐ। ਕਿਛ ਲਾਹੇ ਉੱਪਰ ਘਾਲੀਐ। ਧੰਨਵਾਦ ਤੁਹਾਡਾ, ਤੁਸੀਂ ਸਭ ਨੇ ਹਾਜ਼ਰੀ ਭਰੀ। ਜਦੋਂ ਕਿਸੇ ਮਾਂ ਪਿਓ ਦਾ ਪੁੱਤ ਕਮਾਈ ਕਰਦਾ ਨਾ ਭੈਣੋ ਵੀਰੋ, ਮਾਂ ਨੂੰ ਵੀ ਖੁਸ਼ੀ ਹੁੰਦੀ, ਪਿਓ ਨੂੰ। ਤੇ ਬਾਕੀ ਗੱਲਾਂ ਛੱਡੋ ਭੇਟਾ ਦੀਆਂ, ਪੈਸੇ ਦੀਆਂ। ਜਦੋਂ ਇੱਦਾਂ ਆਪਾਂ ਸਾਰੇ ਦੀਵਾਨ 'ਚ ਬਾਣੀ ਪੜ੍ਹਦੇ ਨਾ, ਤੇ ਮੇਰਾ ਦਿਲ ਕਹਿੰਦਾ ਹੈ ਵੀ ਗੁਰੂ ਸਾਹਿਬ ਪਤਾ ਨਹੀਂ ਕਿੰਨੇ ਕੁ ਖੁਸ਼ ਹੁੰਦੇ ਆ। ਆਖੋ ਸਤਿਨਾਮ ਸ੍ਰੀ। ਇੱਕ ਬੇਨਤੀ ਸੰਗਤ ਨੂੰ, ਬਹਿ ਜਾਓ, ਪਿਆਰ ਨਾਲ ਬਾਅਦ 'ਚ ਦੇ ਦਿਓ ਸਮਾਪਤੀ ਤੇ। ਤੇ ਹੁਣ ਤੁਹਾਡਾ ਫਿਰ ਇਕਾਗਰਤਾ ਭੰਗ ਹੋਣੀ। ਜਦੋਂ ਆਪਾਂ ਆਖਰੀ ਧਾਰਨਾ ਪੜ੍ਹੀ ਉਦੋਂ ਜਿੰਨੇ ਪਿਆਰ ਦੇਣਾ ਦੇ ਦਿਓ। ਤੁਹਾਡਾ ਸਭ ਤੋਂ ਵੱਡਾ ਪਿਆਰ ਤੇ ਆਹੀ ਆ ਵੀ ਜਿਹੜਾ ਤੁਸੀਂ ਬੈਠੇ ਆ, ਉਹ ਵੀ ਇਹੋ ਜਿਹੇ ਸਮੇਂ 'ਚ ਤੁਹਾਡੇ ਰਿਣੀ ਆ। ਗੱਜ ਕੇ ਕਹਿ ਦਿਓ ਸਤਿਨਾਮ।
ਹਾਂ, ਉੱਠਿਓ ਨਾ ਕੋਈ, ਬਾਅਦ ਚ ਇਕੱਠਾ ਪਿਆਰ ਦੇ ਦਿਓ, ਬੜਾ ਪਿਆਰ ਤੁਸਾਂ ਦਿੱਤਾ। ਇਹ ਜਿਹੜਾ ਸ਼ਬਦ ਸੀ ਨਾ, ਭਾਈ ਜੋਧ ਨੇ ਪੜ੍ਹਿਆ ਤੇ ਗੁਰੂ ਅੰਗਦ ਸਾਹਿਬ ਨੇ ਸੁਣਿਆ। ਹੁਣ ਪਹਿਲੀ ਕਮੀ ਕਿੱਥੇ ਆ ਵੀ ਗੁਰਦੁਆਰੇ ਪਾਠੀ ਪਾਠ ਕਰਦਾ ਤੇ ਸੁਣਨ ਵਾਲਾ ਹੀ ਕੋਈ ਨਹੀਂ। ਬੋਲੋ ਵਾਹਿਗੁਰੂ। ਸਿਰਫ ਗਿਣਤੀ ਹੋ ਰਹੀ ਵੀ 105 ਖੰਡ ਪਾਠ ਚੱਲ ਰਹੇ, ਫਲਾਣਾ ਫਲਾਣੇ ਵੱਲੋਂ, ਫਲਾਣਾ ਫਲਾਣੇ ਵੱਲੋਂ, ਤੇ ਜਦੋਂ ਭੋਗ ਹੁੰਦਾ ਨਾ ਉਦੋਂ ਗ੍ਰੰਥੀ ਦੇ ਗਲ 'ਚ ਗੂਠਾ ਦਿੰਨੇ, ਲੈ ਨਾ, ਜਿਹਦਾ ਇੱਕ ਨਾਂ ਰਹਿ ਗਿਆ ਤੇ ਬਾਬੇ ਦੀ ਖੈਰ ਨਹੀਂ, ਆਖੋ ਸਤਨਾਮ। ਕਿਉਂਕਿ ਅਸੀਂ ਵਿਚਰਦੇ ਹਾਂ, ਉਹਦੇ ਗੂਠਾ ਦਿੱਤਾ ਹੁੰਦਾ ਐਡਾ ਪੇਪਰ ਫੜਾ ਕੇ ਵੀ ਗਰਮੀ ਇੰਨੀ, ਉਹ ਡਿੱਗਣ ਵਾਲਾ ਹੋ ਜਾਂਦਾ। ਇਹ ਵਿਦੇਸ਼ ਵੀ ਇਹ ਚੱਲਣ ਦੀ ਮਰਜ਼ਾਦਾ, ਮੈਂ ਤੇ ਉੱਥੇ ਕਹਿ ਕੇ ਵੀ ਆਇਆ ਵੀ ਜੇ ਤੁਸੀਂ ਨਾਂ ਲੈਣੇ ਤੇ ਅਰਦਾਸ ਤੋਂ ਬਾਅਦ ਲੈ ਦਿਆ ਕਰੋ ਸਾਈਡ ਤੇ, ਅਰਦਾਸ ਦੀ ਛਵੀ ਵਿਗੜਦੀ ਆ। ਨਿੱਕੀ ਨਿੱਕੀ ਗੱਲ ਚਮਚਾ ਚੜਾਇਆ, ਕੌਲੀ ਚੜਾਈ, ਬੋਰੀ ਚੜਾਈ, ਪੱਖਾ ਚੜਾਇਆ, ਤੇ ਮਗਰੋਂ ਆ ਕੇ ਕਹਿੰਦੇ ਆ ਬਿਨ ਬੋਲਿਆਂ ਸਭ ਕੁਛ ਜਾਣਦਾ। ਤੇ ਜੇ ਜਾਣਦਾ ਤੇ ਫਿਰ ਰੌਲਾ ਕਾਹਤੋਂ ਪਾਇਆ? ਕਿਸੇ ਅੱਗੇ ਕੀਚੈ। ਜੇ ਆਪਾਂ ਰੋਜ਼ ਪੜ੍ਹਦੇ ਰਾਤ ਨੂੰ ਅੰਤਰ ਜਾਮੀ ਪੁਰਖ ਸ਼ਰਧਾ ਮਨ ਕੀ, ਭਰੋਸਾ ਵਾ ਨਾ, ਮੈਨੂੰ ਭਰੋਸਾ ਹੀ ਵੀ ਮੇਰੇ ਗੁਰੂ ਨੂੰ ਸਭ ਕੁਝ ਪਤਾ ਮੇਰੇ ਬਾਰੇ, ਕਿਉਂਕਿ ਮੈਂ ਕੀ ਦੇਣਾ, ਜਿਹੜੇ ਬਟੂਏ ਚੋਂ ਕੱਢ ਕੇ ਮੈਂ ਮੱਥਾ ਟੇਕਣਾ, ਬਟੂਏ ਨੂੰ ਭਰਨ ਵਾਲਾ ਤੇ ਸਤਿਗੁਰੂ ਆ। ਹਉਮੈ ਖਤਮ ਹੋ ਗਈ ਨਾ, ਅੱਧੀਆਂ ਲੜਾਈਆਂ ਪ੍ਰਧਾਨਗੀਆਂ ਗੁਰਦੁਆਰੇ ਖਤਮ ਹੋ ਜਾਣਗੀਆਂ ਜੇ ਆਹ ਕਥਾ ਪਹੁੰਚ ਜੇ ਨਾ ਤੁਹਾਡੇ ਕੰਨਾਂ ਤੱਕ। ਇਹ ਕਦੇ ਗੁਰੂ ਅੱਗੇ ਹਉਮੈ ਨਹੀਂ ਜਤਾਉਣੀ। ਜੇ ਤੁਹਾਡੇ ਘਰ ਪੁੱਤ ਹੋਇਆ ਗੁਰਨੂਰ ਸਿੰਘ, ਫਤਿਹ ਸਿੰਘ, ਤੇ ਜੇ ਉਹਦਾ ਨਾਂ ਨਹੀਂ ਬੋਲਿਆ ਤੇ ਦਿੱਤਾ ਤੇ ਇਹਨੇ ਹੀ ਆ, ਆਪਣਾ ਥੋੜਾ ਵਾ ਉਹ। ਹਉਮੈ ਗਈ ਨਾ। ਤੇ ਅਰਦਾਸ 5 ਮਿੰਟ ਦੀ ਆ ਤੇ ਕਈ ਪਿੰਡਾਂ 'ਚ ਵੇਖੀਦਾ 45 ਮਿੰਟ ਦੀ ਕਰਤੀ ਆਖੋ। ਫਿਰ ਇੱਥੋਂ ਪਤਾ ਲੱਗਦਾ ਵੀ ਗੁਰੂ ਸਾਹਿਬ ਨੂੰ ਦੱਸਣ ਦੀ ਨਹੀਂ ਲੋੜ, ਗੁਰਮੁਖੋ ਘਟ ਘਟ ਕੇ ਭਲੇ ਬੁਰੇ ਕੀ। ਇਹੋ ਜਿਹੀਆਂ ਰੂਹਾਂ ਵੇਖੀਆਂ ਜਿਹੜੇ ਭਰੇ ਟਰੱਕ ਦੇਸੀ ਘਿਓ ਦੇ, ਹਜ਼ੂਰ ਸਾਹਿਬ ਦੀ ਘਟਨਾ ਜੇ, ਟਰੱਕ ਦੇਸੀ ਘਿਓ ਦਾ ਭਰਿਆ, ਨਵਾਂ ਟਰੱਕ ਤੇ ਵਿੱਚੇ ਚਾਬੀ ਕੋਈ ਛੱਡ ਗਿਆ, ਨਾਮ ਹੀ ਨਹੀਂ ਦੱਸ ਕੇ ਗਿਆ। ਤੁਸੀਂ ਇਹ ਹਿਸਾਬ ਲਾਓ ਵੀ ਕਿੰਨਾ ਦਿੱਤਾ ਹੋਊ ਰੱਬ ਨੇ, ਵੀ ਜਿਹਨੇ ਆਪਣਾ ਨਾਂ ਤੱਕ ਨਹੀਂ ਦੱਸਿਆ। ਹਉਮੈ ਨਾਵੈ ਨਾਲ ਵਿਰੋਧ ਹੈ। ਇੱਕ ਬੰਨੇ ਆਪਾਂ ਕਹਿੰਦੇ ਆ ਵੀ ਸਤਿਗੁਰੂ ਜਾਣੀ ਜਾਣ ਹੈ, ਦੂਜੇ ਬੰਨੇ ਕਹਿੰਦੇ ਬਾਬਾ ਨਾਂ ਨਹੀਂ ਨਾ ਬੋਲਿਆ, ਕੋਈ ਨਹੀਂ ਤੇਰੀ ਬਦਲੀ ਕਰਾਉਣੀ, ਆਖੋ ਸਤਨਾਮ। ਕਈਆਂ ਨੂੰ ਵੇਖਿਆ ਐਵੇਂ ਕਰਨਗੇ, ਅਗਲੇ ਮਹੀਨੇ ਚੇਂਜ ਕਰ ਦੇਣਾ, ਐਡੀ ਛੇਤੀ ਤੇ ਸੂਟ ਨਹੀਂ ਬਦਲੀਦਾ ਜਦੋਂ ਭਾਈ ਬਦਲ ਦਿੰਦੇ, ਤੇ ਤਰੱਕੀ ਕਿੱਥੋਂ ਕਰਨੀ ਅਸੀਂ? ਬੋਲੋ ਵਾਹਿਗੁਰੂ। ਹਾਂ, ਮਾਫੀ ਦੇ ਦਿਓ ਨਾਲ ਨਾਲ ਜੇ ਕੋਈ ਗਲਤੀ ਹੋਵੇ।
ਭਾਈ ਜੋਧ ਨੇ ਪਾਠ ਕੀਤਾ ਤੇ ਕੀਤਾ ਬੜੀ ਰੂਹ ਦੇ ਨਾਲ। ਹੁਣ ਹੈਰਾਨੀ ਇਸ ਗੱਲ ਦੀ, ਮੈਂ ਅੱਜ ਦੀ ਗੱਲ ਕਰਦਾ, ਹੁਣੇ ਸਟੇਜ ਸਕੱਤਰ ਸਾਹਿਬ ਨੇ ਵੀ ਕਿਹਾ ਵੀ ਸੱਚ ਕੌੜਾ, ਪਰ ਅੱਜ ਪ੍ਰਚਾਰ ਦੀ ਲੋੜ ਹੈ। ਸਹੀ ਗੱਲ ਹੈ ਵੀ 48 ਘੰਟੇ ਪਾਠੀ ਸਿੰਘ ਪਾਠ ਕਰਦੇ। ਕਿੰਨਾ ਜੀ? 48 ਘੰਟੇ ਪੰਜ ਸਿੰਘ ਡਿਊਟੀਆਂ ਲਾਉਂਦੇ ਆ ਤੇ ਜਦੋਂ ਭੋਗ ਪੈਂਦਾ ਤੇ ਕਿੰਨੀ ਕੁ ਸੇਵਾ ਦਿੰਨੇ ਆਪਾਂ? ਇੱਕ ਸਿੰਘ ਨੂੰ 1500 ਪਲੱਸ 2000 ਲਾ ਲਓ, 48 ਘੰਟਿਆਂ ਦਾ। ਇੱਕ ਬੰਨੇ ਇੱਕ ਘੰਟੇ ਦੇ ਵਿੱਚ ਕੋਈ ਗੰਦਗੀ ਪੇਸ਼ ਕਰ ਰਿਹਾ, ਗੰਦੇ ਗੀਤ ਗਾ ਰਿਹਾ, ਉਹਨੂੰ ਇੱਕ ਘੰਟੇ 'ਚ ਕਿੰਨੇ ਪੈਸੇ ਦਿੱਤੇ? ਨੋਟ ਕੀਤਾ ਕਦੇ ਕਿਸੇ ਨੇ? ਇੱਥੋਂ ਅਸੀਂ ਡੁੱਬੇ। ਇਹ ਬਾਣੀ ਬੜੀ ਅਮੁੱਲਕ ਹੈ, ਇਹਦਾ ਕੋਈ ਮੁੱਲ ਨਹੀਂ ਦੇ ਸਕਦਾ, ਪਰ ਥੋੜਾ ਜਿਹਾ ਜਾਗੀਏ। ਜਦੋਂ ਭਾਈ ਜੋਧ ਨੇ ਕੀਤਾ ਪਾਠ ਤੇ ਬਾਬਾ ਲਹਿਣਾ ਜੀ ਦੇ ਕੰਨੀ ਪਿਆ। ਪਹਿਲੇ ਲੋਕੀ ਚੰਗੇ ਸੀ, ਉਹ ਕਹਿੰਦੇ ਸੀ ਸੰਗਤੇ ਸਪੀਕਰ ਬਾਬਾ ਜੀ ਤੇਜ਼ ਕਰ ਦਿਓ, ਘਰੇ ਆਵਾਜ਼ ਆਉਂਦੀ, ਬਾਣੀ ਦੀ ਠੰਡ ਪੈਂਦੀ। ਹੁਣ ਏਡੇ ਭੈੜੇ, ਹੁਣ ਕਹਿੰਦੇ ਸਪੀਕਰ ਲਾ ਦਿਓ, ਕੰਨ ਖਾਂਦੇ ਬਾਬੇ। ਆਖੋ ਵਾਹਿਗੁਰੂ। ਕਿੰਨਾ ਫਰਕ ਪੈ ਗਿਆ ਕਿ ਪਹਿਲੇ ਕਹਿੰਦੇ ਸੀ ਆਵਾਜ਼ ਆਉਂਦੀ ਠੰਡ ਪੈਂਦੀ, ਹੁਣ ਕਹਿੰਦੇ ਬੱਚੇ ਸਕੂਲੇ ਪੜ੍ਹਦੇ, ਪੜ੍ਹਾਈਆਂ ਬੜੀਆਂ, ਇਹ ਬਾਬੇ ਦੀ ਆਵਾਜ਼ ਬੰਦ ਕਰ ਦਿਓ। ਇਹ ਭਲਿਓ ਬੰਦ ਤੇ ਡੀਜਾ ਕਰਨਾ ਸੀ, ਤੁਸੀਂ ਬਾਬਾ ਹੀ ਬੰਦ ਕਰਾਤਾ। ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਬਾਬਾ ਜੀ ਦਾ ਤੁਸੀਂ ਅੱਜ ਪ੍ਰਕਾਸ਼ ਮਨਾ ਰਹੇ ਹੋ। ਤੇ ਪ੍ਰਕਾਸ਼ ਦਾ ਮਤਲਬ ਹੁੰਦਾ ਹੈ ਚਾਨਣ। ਹੁਣ ਪ੍ਰਕਾਸ਼ ਤੇ 1504 ਨੂੰ ਹੋਇਆ ਬਾਬੇ ਦਾ, ਅੱਜ ਆ ਗਿਆ 2025। ਇੱਕੇ ਵਾਰੀ ਪ੍ਰਕਾਸ਼ ਹੋਇਆ, ਪਰ ਉਸ ਦਿਨ ਨੂੰ ਆਪਾਂ ਯਾਦ ਕੀਤਾ। ਅੱਜ ਆਪਾਂ ਨੂੰ ਸੋਝੀ ਆ ਰਹੀ, ਗੁਰਬਾਣੀ ਇਸ ਜੱਗ ਮੈਂ ਚਾਨਣ ਕਰਮ ਵਸੈ ਮਨ ਆਏ। ਤੇ ਜਦੋਂ ਸ਼ਬਦ ਸੁਣਿਆ ਨਾ ਜਿਹੜਾ ਤੁਸੀਂ ਸਾਰਿਆਂ ਬੋਲਿਆ, ਪਹਿਲੀ ਵਾਰੀ ਹੋਇਆ ਇਦਾਂ ਵੀ ਇਹ ਸ਼ਬਦ ਸੰਗਤ ਨੇ ਬੋਲਿਆ, ਬਾਬਾ ਜੀ ਦੇ ਕੰਨੀ ਪਿਆ, ਭਾਈ ਲਹਿਣੇ ਜੀ ਦੇ, ਰੁਕ ਗਏ। ਹੁਣ ਜਿੱਥੇ ਪਾਠ ਚੱਲਦਾ, ਕਥਾ ਕੀਰਤਨ, ਉੱਥੇ ਕੋਈ ਸੂਰਮਾ ਹੀ ਰੁਕਦਾ। ਜਿੱਥੇ ਖਾੜਾ ਲੱਗਾ ਹੋਵੇ ਉੱਥੇ ਧੱਕੇ ਨਹੀਂ ਗਾਂਹ ਕੁਰਸੀ ਤੇ ਬਹਿਣਗੇ। ਉਹ ਇੱਕ ਵੀਡੀਓ ਆਈ ਨਾ, ਫੋਟੋ ਖਿਚਾਉਣ ਲੱਗਾ ਨਾ, ਚੁੱਕ ਕੇ ਥੱਲੇ ਮਾਰਿਆ ਸਟੇਜ ਤੋਂ। ਆਖੋ ਸਤਨਾਮ। ਕੀ ਖਟਿਆ, ਖਿਚਾਲਾ ਫੋਟੋ। ਵੀ ਅਸੀਂ ਜਿੱਥੇ ਬਹਿਣਾ ਸੁਣਨਾ ਉੱਥੇ ਨਹੀਂ ਬਹਿਣਾ, ਜਿਹੜੇ ਸਾਨੂੰ ਧੱਕੇ ਮਾਰਨ ਦੇ ਉਹਦੇ ਥਾਂ ਜਾ ਕੇ ਸਟੇਜਾਂ ਤੇ ਜੱਫੀਆਂ ਪਾਉਣੇ। ਆਖੋ ਸਤਨਾਮ। ਕਿੱਡੇ ਦਿਨ ਮਾੜੇ ਆਏ, ਇੱਕ ਪਤਿਤ ਬੰਦਾ ਇੱਕ ਦਸਤਾਰ ਵਾਲੇ ਬੰਦੇ ਨੂੰ ਧੱਕਾ ਮਾਰੇ, ਕਿੱਡੀ ਮਾੜੀ ਗੱਲ ਹੈ। ਤੇ ਬਾਣੀ ਪਹਿਲੋਂ ਕੀ ਕਹਿੰਦੀ? ਬੁਰੇ ਕਾਮ ਕੋ ਊਠ ਖਲੋਇਆ ਨਾਮ ਕੀ ਵੇਲਾ। ਵੀ ਸਿਰ ਤੇ ਪੱਗ ਬੰਨ੍ਹ ਕੇ ਤੇ ਬਾਣੀ ਕਥਾ ਸੁਣਨੀ, ਫਿਰ ਜਦੋਂ ਉੱਧਰ ਜਾਵਾਂਗੇ ਫਿਰ ਅਗਲੇ ਚੰਗੇ। ਮੈਂ ਕਹਿੰਦਾ ਬਹੁਤ ਵਧੀਆ ਉਹ, ਇਸ ਤਰ੍ਹਾਂ ਪੰਜ ਸੱਤਾਂ ਦੇ ਹੋਰ ਮਾਰਨ ਤੇ ਇਹਨਾਂ ਨੂੰ ਆਵੇ ਅਕਲ। ਜਦੋਂ ਬਾਣੀ ਸੁਣੀ ਬਾਬਾ ਜੀ ਰੁਕ ਗਏ।
ਰੋਕੇ ਤੇ ਬੈਠ ਗਏ। ਤੇ ਜਦੋਂ ਭਾਈ ਜੋਧ ਜੀ ਨੇ ਸਮਾਪਤੀ ਕੀਤੀ, ਕਹਿੰਦੇ ਸਿੱਖਾ ਬੜਾ ਆਨੰਦ ਆਇਆ ਈ ਤੈਨੂੰ ਸੁਣ ਕੇ, ਗੱਜ ਕੇ ਆਖੋ ਸਤਨਾਮ ਸ੍ਰੀ, ਰੂਹ ਖੁਸ਼ ਕਰਤੀ ਉਹ। ਇਹ ਪੈਗਾਮ ਜਿਹੜਾ ਏ, ਇਹਦੇ ਅਰਥ ਵੀ ਆਉਂਦੇ ਤੁਹਾਨੂੰ? ਤੇ ਭਾਈ ਜੋਧ ਜੀ ਗੁਰੂ ਨਾਨਕ ਦੇ ਸਿੱਖ ਨੇ ਬੜੇ ਪਿਆਰੇ, ਉਹਨਾਂ ਨੇ ਕਿਹਾ ਜਿੰਨੀ ਕੁ ਜੋਗਾ ਓਨੇ ਕੁ ਆਉਂਦੇ ਆ। ਬਾਬਾ ਜੀ ਫਿਰ ਕਥਾ ਵੀ ਸੁਣਾਓ। ਫਿਰ ਉਹਨਾਂ ਨੇ ਸੂਖਮ ਜਿਹੇ ਅਰਥ ਕੀਤੇ, ਜਿਤ ਸੇਵਿਐ ਸੁਖ ਪਾਈਐ ਸੋ ਸਾਹਿਬ ਸਦਾ ਸੰਭਾਲੀਐ। ਕਹਿੰਦੇ ਉਸ ਸਾਹਿਬ ਦੀ ਸੇਵਾ ਕਰੋ, ਉਸ ਪਿਆਰੇ ਦੇ ਨਾਲ ਜੁੜੋ ਜਿਹੜੇ ਮਿਲਿਆ ਸੁੱਖ ਮਿਲੇ। ਹੋਰ ਮਟੀਆਂ ਕਬਰਾਂ ਦੇਹ ਧਾਰੀਆਂ ਕੱਚੇ ਪਿੱਲਿਆਂ ਨਾਲ ਨਾ ਜੁੜੋ, ਇਹਨਾਂ ਤੁਹਾਨੂੰ ਦੁੱਖ ਹੀ ਦੇਣੇ, ਸੁੱਖ ਨਹੀਂ ਦੇਣਾ। ਆਖੋ ਸਤਨਾਮ। ਫਿਰ ਰਿਪੀਟ ਕਰਿਓ, ਜਿਤ ਸੇਵਿਐ ਸੁਖ ਪਾਈਐ ਸੋ ਸਾਹਿਬ ਸਦਾ ਸੰਭਾਲੀਐ। ਕਹਿੰਦੇ ਬਾਬਾ ਜੀ ਇਹਦਾ ਅਰਥ ਇਹ ਹੈ ਵੀ ਜਿਹੜੇ ਸਾਹਿਬ ਦੀ ਸੇਵਾ ਕੀਤਿਆਂ ਸੁੱਖ ਮਿਲੇ ਨਾ, ਉਹ ਸਾਹਿਬ ਦੀ ਸੇਵਾ 'ਚ ਜ਼ਰੂਰ ਜੁੜਨਾ ਚਾਹੀਦਾ। ਆਖੋ ਸਤਨਾਮ। ਫਿਰ ਅਗਲਾ ਸ਼ਲੋਕ ਪੜ੍ਹਿਆ, ਜਿਤ ਸੇਵਿਐ ਸੁਖ ਪਾਈਐ ਸੋ ਸਾਹਿਬ ਸਦਾ ਸੰਭਾਲੀਐ, ਜਿਤ ਕੀਤਾ ਪਾਈਐ ਆਪਣਾ, ਜਿਤ ਕੀਤਾ ਪਾਈਐ ਆਪਣਾ ਸਾ ਘਾਲ ਬੁਰੀ ਕਿਉ। ਕਹਿੰਦੇ ਇਹੋ ਜਿਹਾ ਕੰਮ ਨਾ ਕਰਿਓ ਜਿਹੜਾ ਕਰਾਂਗੇ ਭਰਨਾ ਪੈਣਾ। ਆਖੋ ਸਤਨਾਮ। ਜਿਹਾ ਬੀਜੈ ਸੋ ਲੁਣੈ ਕਰਮਾ ਸੰਦੜਾ ਖੇਤ। ਹੁਣ ਇਹ ਸਾਰੇ ਸ਼ਬਦ ਨੂੰ ਸੁਣਿਆ ਵੀ ਜਿਹੋ ਜਿਹਾ ਕੋਈ ਬੀਜਦਾ ਨਾ, ਉਹਨੂੰ ਇੱਕ ਦਿਨ ਵੱਢਣਾ ਪੈਂਦਾ। ਗੱਜ ਕੇ ਆਖੋ ਵਾਹਿਗੁਰੂ। ਜੇ ਆਪਾਂ ਕਿਸੇ ਦੀਆਂ ਲੱਤਾਂ ਵੱਢੀਆਂ ਨਾ, ਅਗਲੇ ਜਨਮ 'ਚ ਆਪਣੀਆਂ ਲੱਤਾਂ ਨਹੀਂ ਹੋਣੀਆਂ, ਆਪਾਂ ਵੀਲ ਚੇਅਰ 'ਤੇ ਹੋਣਾ। ਜੇ ਆਪਾਂ ਕਿਸੇ ਦੀਆਂ ਅੱਖਾਂ ਕੱਢੀਆਂ ਤੇ ਅਗਲੇ ਜਨਮ 'ਚ ਅੰਨ੍ਹੇ ਹੋਵਾਂਗੇ। ਜੇ ਆਪਾਂ ਕਿਸੇ ਦੇ ਹੱਥ ਵੱਢੇ ਆ ਨਾ, ਅਗਲੇ ਜਨਮ 'ਚ ਆਪਾਂ ਟੁੰਡੇ ਜਨਮ ਲੈਣਾ। ਇਹ ਲਿਖ ਲਿਓ। ਆ ਕਿੰਨੇ ਜੀਅ ਵਿਚਾਰੇ ਜਿਹੜੇ ਗੁਰਦੁਆਰੇ ਦੇ ਬਾਹਰ ਬੈਠੇ ਹੁੰਦੇ, ਕੌਣ ਆ? ਕਰਮੀ ਆਪੋ ਆਪਣੀ ਕੇ ਨੇੜੇ। ਦੂਜੀ ਪੌੜੀ ਦੇ ਅਰਥ ਸੀ ਜਿਤ ਕੀਤਾ ਪਾਈਐ। ਇੱਕ ਸਾਖੀ ਪਿਆਰੀ ਹੈ। ਕੋਈ ਯਾਤਰੂ ਸੀ, ਉਹ ਯਾਤਰਾ ਤੇ ਗਏ। ਧ੍ਰਿਤਰਾਸ਼ਟਰ ਦੀ ਪੁਰਾਤਨ ਜਨਮ ਦੀ ਸਾਖੀ। ਜਦੋਂ ਮਹਾਂਭਾਰਤ ਦਾ ਯੁੱਧ ਹੋਇਆ ਨਾ, 100 ਪੁੱਤ ਮਰਿਆ ਉਹਦਾ ਭੈਣੋ, 100। ਉਹਦੇ ਸਾਖੀ ਅਕੋਰਡਿੰਗ ਮੇਰੇ ਇੱਕੇ ਵਾਰੀ ਮਨ 'ਚ ਆ ਗਈ, ਮੈਨੂੰ ਵਿਸਰੀ ਹੈ ਨਾ। ਉਹ ਯਾਤਰਾ ਤੇ ਚੱਲੇ ਤੇ ਇਹਦੇ ਡੇਰੇ ਦੇ ਵਿੱਚ ਉਹਨਾਂ ਦੇ ਧੀ ਪੁੱਤ ਕੋਈ ਨਹੀਂ ਸੀ, ਤੇ ਉਹਨਾਂ ਨੇ ਕਹਿ ਦਿੱਤਾ ਵੀ ਸਾਡਾ ਬੱਚਾ ਕੋਈ ਨਹੀਂ, ਅਸੀਂ ਹੰਸ ਦਾ ਬੱਚਾ ਲੈ ਕੇ ਪਾਲਿਆ ਵਾ ਤੇ ਇਹ ਸਾਡੇ ਧੀਆਂ ਪੁੱਤਰ ਹੈ, ਤੇ ਤੁਸੀਂ ਨਿਗਾਹ ਰੱਖਿਓ, ਅਸੀਂ ਯਾਤਰਾ ਜਾਣਾ ਹੈ।
ਉਹ ਪਿਛਲੇ ਜਨਮ ਦਾ ਵੀ ਰਾਜਕੁਮਾਰ ਹੈ ਤੇ ਉਹਨੂੰ ਮਾਸ ਖਾਣ ਦਾ ਸ਼ੌਂਕ ਹੈ। ਬੋਲੋ ਵਾਹਿਗੁਰੂ। ਉਹਦਾ ਜਿਹੜਾ ਰਸੋਈਆ ਸੀ ਨਾ, ਉਹਨੂੰ ਇੱਕ ਦਿਨ ਕਿਧਰੇ ਜਲਦੀ ਦੇ ਵਿੱਚ ਸ਼ਿਕਾਰ ਨਹੀਂ ਮਿਲਿਆ। ਉਹਨੇ ਕੀ ਕੀਤਾ, ਹੰਸ ਦਾ ਇੱਕ ਬੱਚਾ ਜਿਹੜਾ ਸੀ ਨਾ, ਉਹਦਾ ਮਾਸ ਬਣਾ ਕੇ ਖਵਾਤਾ। ਹੁਣ ਹੰਸ ਦਾ ਮਾਸ ਖਾਧਾ ਉਹਨੇ, ਕਹਿੰਦਾ ਵਾਹ, ਜੀਭ ਚੱਟ ਗਿਆ, ਕਹਿੰਦਾ ਆਨੰਦ ਆ ਗਿਆ ਵੀ ਨਾਮ ਦਿੱਤਾ। ਕਿਉਂਕਿ ਸਾਰੇ ਰਸ ਆ ਜੀ, ਗੁੱਸਾ ਨਾ ਕਰਿਓ, ਇਹ ਸਾਡੇ ਪੰਥ ਵਿੱਚ ਵੀ ਇਹ ਦੁਬਿਧਾ ਚੱਲਣ ਦੀ, ਇਹ ਨਹੀਂ ਕੋਈ ਕਲੀਅਰ ਕਰ ਸਕਿਆ। ਇਹ ਤੇ ਰੱਬ ਹੀ ਕਰੂਗਾ ਜਦੋਂ ਆਖੋ ਸਤਨਾਮ। ਕਿਉਂਕਿ ਕਈ ਪੰਕਤੀਆਂ ਹੁਣ ਆਪਾਂ ਏਡੇ ਵਿਦਵਾਨ ਨਹੀਂ ਮਹਾਰਾਜ ਜਾਣਦੇ, ਪਰ ਬਾਣੀ ਨੇ ਜਦੋਂ ਇੰਨਾ ਸ਼ਬਦ ਕਹਿਤਾ ਨਾ ਜਪੁਜੀ ਸਾਹਿਬ 'ਚ, ਅਸੰਖ ਗਲ ਵੱਢ ਹੱਤਿਆ ਕਮਾਹੇ, ਵੀ ਗਲ ਵੱਢਣਾ ਕਿਸੇ ਦਾ, ਇਹ ਜਪੁਜੀ ਸਾਹਿਬ 'ਚ ਆਉਂਦਾ ਨਾ ਹੱਤਿਆ ਵਾ। ਅਸੰਖ ਗਲ ਵੱਢ ਹੱਤਿਆ ਕਮਾਹੇ, ਅਸੰਖ ਪਾਪੀ ਪਾਪ ਕਰ ਜਾਹੇ, ਇਹ ਫਿਰ ਸਿੱਧ ਹੋ ਗਿਆ ਪਾਪ ਹੈ। ਉਹਨੇ ਇੱਕ ਖਾਧਾ, ਜੀਭ ਦਾ ਚਸਕਾ ਬੜਾ ਮਾੜਾ ਜੀ ਪੈ ਜੇ ਤੇ ਰੋਜ਼ ਤੇ ਪੜ੍ਹਦੇ ਆਨੰਦ ਸਾਹਿਬ 'ਚ ਬਾਬਾ ਤੜਕੇ ਪੜ੍ਹਨ ਦੇ ਹੁੰਦਾ, ਇਹ ਰਸਨਾ ਤੂੰ ਅਨਰਸ ਰਾਚ ਰਹੀ ਤੇਰੀ, ਮੈਂ ਹੁਣ ਜ਼ਿੰਦਗੀ 'ਚ ਨਹੀਂ ਖਾਧਾ ਤੇ ਮੈਂ ਕਿਹੜਾ ਮਰ ਗਿਆ। ਤੇ ਜਿਨ੍ਹਾਂ ਨੇ ਘੱਟੋ ਘੱਟ 400-500 ਛਕ ਲਿਆ ਬੱਕਰਾ ਕੁੱਕੜ 5000, ਉਹ ਵੀ ਤੇ ਮੇਰੇ ਵਰਗੇ ਹੀ ਆ, ਮੈਨੂੰ ਤਾਂ ਕੋਈ ਫਰਕ ਦੀਦਾ ਨਹੀਂ ਇਹਨਾਂ 'ਚ ਵੀ ਜਾਂ ਉਹਨਾਂ ਦੇ ਵੱਡੇ ਕੱਦ ਹੋ ਗਏ ਹੋਣ ਜਾਂ ਉਹ ਬਹੁਤਾ ਤਕੜੇ ਹੋ ਗਏ ਹੋਣ। ਗੁੱਸਾ ਨਹੀਂ ਪਲੀਜ਼। ਇੱਕ ਜੀਭ ਦਾ ਚਸਕਾ ਜਿਹਨੂੰ ਗੁਰਬਾਣੀ ਕਹਿੰਦੀ ਇਹ ਰਸਨਾ ਤੂੰ ਅਨਰਸ, ਕਿਉਂਕਿ ਜਿਹੜੇ ਪੁਰਾਤਨ ਸਿੰਘ ਸੀ ਨਾ ਉਹਨਾਂ ਨੂੰ ਅਸੀਂ ਕਹਿੰਦੇ ਝਟਕਾ, ਪਰ ਉਹਨਾਂ ਦੇ ਹਾਲਾਤ ਤੇ ਵੇਖੋ ਕਿਹੜੇ ਸੀ। ਘਰ ਉਹਨਾਂ ਦੇ ਕੋਲ ਨਹੀਂ, ਭਾਂਡਾ ਠੇਕਰ ਉਹਨਾਂ ਦੇ ਕੋਲ ਨਹੀਂ, ਹਕੂਮਤ ਨੇ ਐਲਾਨ ਕਰਤਾ ਵੀ ਪੱਤਾ ਪੱਤਾ ਸਿੰਘਾਂ ਦਾ, ਵੀ ਜਿੱਥੇ ਸਿੰਘ ਮਿਲਦਾ ਮਾਰ ਦਿਓ। ਬੀਕਾਨੇਰ ਦੇ ਰਾਜਸਥਾਨ ਦੇ ਜੰਗਲਾਂ 'ਚ ਚਲੇ ਗਏ ਤੇ ਪੱਤੇ ਖਾਧੇ। ਉਹਨਾਂ ਦੀ ਮਜਬੂਰੀ ਬਣੀ ਸੀ ਵੀ ਜਾਨਵਰਾਂ ਸੂਰਾਂ ਦਾ, ਹਿਰਨਾਂ ਦਾ ਉਹਨਾਂ ਨੂੰ ਮਜਬੂਰੀ 'ਚ ਸ਼ਿਕਾਰ ਕਰਕੇ ਢਿੱਡ ਭਰਨਾ ਪਿਆ। ਤੇ ਸਾਨੂੰ ਥੋੜ੍ਹਾ ਆਖਿਆ ਵੀ ਇੰਨਾ ਕੁਝ ਰੱਬ ਨੇ ਦਿੱਤਾ ਵਾ ਤੇ ਤੁਸੀਂ ਇਹ ਰਸਨਾ ਤੂੰ ਅਨਰਸ ਰਾਚ ਰਹੀ ਤੇਰੀ, ਇਹ ਜੀਭ ਦਾ ਚਸਕਾ ਵਾ, ਇਹ ਨਹੀਂ ਹੱਲ ਹੋਣਾ। ਜੇ ਮੰਨ ਸਕਦੇ ਤੇ ਮੰਨ ਲਿਓ, ਤੇ ਮੈਂ ਹੁਣੇ ਕਹਿ ਦਾਂ ਲਾਈਵ ਚੱਲਦਾ, ਮੈਂ ਮਾਫੀ ਮੰਗਦਾ, ਮੈਂ ਵੈਸੇ ਬਚਨ ਕਰ ਰਿਹਾ ਸਾਖੀ ਲਈ। ਇਹ ਕੋਈ ਆਪਾਂ ਜਿੱਦਣਾ ਨਹੀਂ ਕਿਸੇ ਨਾਲ, ਨਾ ਮੈਂ ਜਿੱਦਦਾ ਹੀ ਹੁੰਨਾ, ਜਿਹਦਾ ਜੀ ਕਰਦਾ ਖਾ ਲਓ, ਜਿਹਦਾ ਨਹੀਂ ਤੇ ਨਾ ਖਾਓ, ਆਖੋ ਸਤਨਾਮ। ਕਿਉਂਕਿ ਮੈਨੂੰ ਪਤਾ ਨਾ ਅੱਜ ਕੱਲ੍ਹ ਕੰਟਰੋਵਰਸਰੀ ਉਸੇ ਵੇਲੇ ਵੀਡੀਓ ਕੱਟੀ ਜਾਣੀ ਤੇ ਉਹ ਬਾਬਾ ਜੀ ਨੇ ਹੈ ਨਾ ਆਪਾਂ ਇਸ ਪਾਸੇ ਪਹਿਲਾਂ ਹੀ ਆਪਦਾ ਕਹਿਤਾ ਕਿ ਜਪੁਜੀ ਸਾਹਿਬ 'ਚ ਕਲੀਅਰ ਹੋ ਗਿਆ, ਅਸੰਖ ਗਲ ਵੱਢ ਹੱਤਿਆ, ਵੀ ਗਲ ਵੱਢਣਾ ਕਿਸੇ ਦਾ ਵੀ ਹੱਤਿਆ ਕਮਾਉਣੀ ਆ। ਇਹ ਜਪੁਜੀ ਸਾਹਿਬ ਬਾਬੇ ਨਾਨਕ ਦੇ ਬੋਲ ਆ, ਅਸੰਖ ਪਾਪੀ ਪਾਪ ਕਰ। ਉਹਨੇ ਇੱਕ ਹੰਸ ਖਾਧਾ, ਉਹਨੂੰ ਸਵਾਦ ਲੱਗਾ, ਕਹਿੰਦਾ ਜਿਹੜਾ ਕੱਲ੍ਹ ਬਣਾਇਆ ਸੀ ਮੀਟ ਨਾ, ਉਹੀ ਬਣਾਉਣਾ। ਉਹਨੂੰ ਪੈਸੇ ਮਿਲਦੇ ਗਏ ਵੱਧ ਤੇ ਉਹ ਸਾਰੇ ਖਵਾਈ ਗਿਆ ਜੀ। ਚੇਤਾ ਰੱਖਿਓ, ਜਿਤ ਕੀਤਾ ਪਾਈਐ ਆਪਣਾ ਸਾ ਘਾਲ ਬੁਰੀ ਕਿਉਂ। ਉਹ ਸਾਧ ਸੰਗਤ ਜੀ 100 ਦਾ 100 ਹੀ ਖਾ ਗਿਆ। ਤੇ ਜਿਹੜੇ ਖਵਾਇਆ ਰਸੋਈਏ ਨੇ, ਉਹਨੇ ਚਲਾਕੀ ਇਹ ਖੇਡੀ ਵੀ 500 ਰੁਪਈਆ ਇਹਨੇ ਮੈਨੂੰ ਇਨਾਮ 'ਚ ਦਿੱਤਾ ਤੇ 100 ਦੇ ਵਿੱਚ ਹੰਸ 100 ਆ ਜਾਣਾ ਏ ਤੇ 400 ਬਚ ਜਾਣਾ ਏ। ਜਦੋਂ ਬੰਦਾ ਪਾਪ ਕਰਦਾ ਨਾ, ਮਾਇਆ ਹੀ ਕਰਾਉਂਦੀ, ਆਖੋ ਵਾਹਿਗੁਰੂ। ਜੋ ਵੀ ਅੱਜ ਦੁਨੀਆ ਤੇ ਹੋਣ ਦਿਆ ਵਾ, ਚਿੱਟੇ ਦਾ ਵਪਾਰ, ਨਸ਼ੇ ਪੱਤੇ, ਜੋ ਇਹ ਸਾਰੀ ਮਾਇਆ ਦੀ ਖੇਡ, ਹੋਰ ਕੁਛ ਨਹੀਂ ਆ। ਇੱਕ ਬੰਦੇ ਦੀ ਭੁੱਖ ਜੀ ਵੱਧ ਜਾਂਦੀ ਵੀ ਮੈਂ ਵੱਡੀ ਗੱਡੀ ਰੱਖਣੀ, ਮੈਂ ਪੈਲੀ ਬੰਨਾ, ਤੇ ਹੈ ਕੁਝ ਵੀ ਨਹੀਂ, ਮਰਨ ਲੱਗਿਆਂ ਲੀੜੇ ਵੀ ਲਾਹ ਜਾਣੇ, ਆਖੋ ਸਤਨਾਮ। ਉਹਨੇ ਸੰਗਤ ਜੀ 100 ਬੱਚਾ ਖਾ ਲਿਆ। ਤੇ ਜਦੋਂ ਵਾਪਸ ਆਏ ਨਾ, ਜਿਨ੍ਹਾਂ ਦੇ ਭੇਟਾ ਫੜਾਈ ਸੀ, ਤੇ ਉਹ ਕਹਿੰਦੇ ਵੀ ਸਾਡੇ ਬੱਚੇ ਕਿੱਥੇ ਆ? ਉਹਨੇ ਕਿਹਾ ਆ ਚੁੱਕੋ 100 ਰੁਪਈਆ, 1 ਰੁਪਈਏ ਦਾ ਇੱਕ ਹੰਸ ਆ, ਤੇ ਆਪਦਾ ਮੁੱਲ ਲੈ ਲਓ, ਉਹ ਨਹੀਂ ਮਿਲਣਾ ਹੁਣ, ਤੁਹਾਨੂੰ ਹੰਸ ਹੀ ਚਾਹੀਦਾ 100 ਬੱਚਾ, ਤੁਸੀਂ ਹੋਰ ਲੈ ਲਓ। ਤੇ ਵਿਦਵਾਨ ਕਹਿੰਦੇ ਪਾਰਸ, ਪੁੱਤਰ ਤੇ ਪਿਆਰ, ਇਹ ਤਿੰਨ ਚੀਜ਼ਾਂ ਦੁਨੀਆ ਤੇ ਮੁੱਲ ਨਹੀਂ ਵਿਕਦੀਆਂ, ਆਖੋ ਸਤਨਾਮ। ਇਹ ਨਹੀਂ ਮਿਲਦੀਆਂ ਕਿਤੇ। ਉਹ ਮਾਂ ਦੇ ਅੰਦਰੋਂ ਹੂਕ ਨਿਕਲੀ, ਜਿੱਦਾਂ ਸਰਵਣ ਦੀ ਮਾਂ ਦਾ ਪੁੱਤ ਮਰਿਆ ਸੀ ਨਾ, ਤੇ ਉਹਦੀਆਂ ਆਂਦਰਾਂ ਚੋਂ ਬਦਦੁਆ ਨਿਕਲੀ, ਕਹਿੰਦੀ ਰੱਬ ਕਰਕੇ ਮੇਰਾ ਪੁੱਤ ਮਾਰਨ ਵਾਲਿਆ ਤੇਰੇ ਵੀ ਮਰਨ, ਆਖੋ ਸਤਨਾਮ। ਲੈਂਦਾ ਬਦਦੁਆਏ ਤੂੰ ਮਾਇਆ ਕਰੇ ਅਕੱਥ, ਗੁਰਬਾਣੀ। ਕਹਿੰਦੇ ਉਹਦੇ ਅੰਦਰੋਂ ਹੂਕ ਨਿਕਲੀ, ਕਹਿੰਦੀ ਵੇ ਜੀਭ ਦੇ ਸਵਾਦ ਵਾਲਿਆ, ਮੇਰਾ ਬੱਚਾ ਕੋਈ ਨਹੀਂ ਸੀ, ਮੈਂ ਹੰਸ ਬੱਚੇ ਬਣਾ ਕੇ ਪਾਲੇ ਤੇ ਤੂੰ ਸਾਰੇ ਖਾ ਗਿਆ ਮਾਰ ਕੇ, ਤੜਕਾ ਲਾ ਕੇ। ਰੱਬਾ ਜੇ ਖੈਰ ਕਰੇ ਕਿਤੇ ਤੇਰਾ ਵੀ 100 ਪੁੱਤ ਮਰੇ। ਤੇ ਫਿਰ ਜਦੋਂ ਮਹਾਂਭਾਰਤ ਹੁੰਦੀ ਹੈ ਨਾ, ਤੇ 100 ਪੁੱਤ ਮਰਿਆ ਸੀ ਉਹਦਾ, ਬੋਲੋ ਵਾਹਿਗੁਰੂ। 100 ਪੁੱਤ ਢੇਰੀ ਹੋ ਗਿਆ ਤੇ ਅੱਖਾਂ ਅੰਨ੍ਹੀਆਂ ਸੀ, ਰੋਂਦਾ ਸੀ। ਉਹਨੇ ਕਿਹਾ ਪਿਛਲੇ ਜਨਮ ਦਾ ਅੱਗੇ ਆਇਆ ਈ।